ਰਾਹੀਂ ਇਸ ਮੰਚ ਤੋਂ ਪੰਜਾਬ ਸਰਕਾਰ ਨੂੰ ਗੱਲ ਪਹੁੰਚਾਉਣੀ ਚਾਹੁੰਦੇ ਆ ਕਿ ਅਸੀਂ ਅੱਜ ਇੱਥੇ ਸਿਰਫ ਇਹ ਗੱਲ ਕਹਿਣ ਆਏ ਆ ਬਈ ਸਿੱਧੇ ਹੋ ਕੇ ਮੀਟਿੰਗਾਂ ਕਰੋ, ਸਿੱਧੇ ਹੋ ਕੇ ਮੀਟਿੰਗਾਂ ਕਰੋ, ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਮਸਲੇ ਹੱਲ ਕਰੋ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਲੰਧਰ ਵਾਂਗੂ ਸਾਲਾਂ ਬਾਅਦ ਪੇ ਕਮਿਸ਼ਨ ਦਿੱਤਾ ਜਾਂਦਾ। ਤੇ ਪੰਜਾਬ ਨੂੰ ਸੋਨੇ ਦੀ ਚਿੜੀ ਕਹਾਉਣ ਵਾਲੇ ਇਹ ਮਹਾਨ ਲੀਡਰ, ਜਿਨ੍ਹਾਂ ਨੇ ਪੰਜਾਬ ਨੂੰ ਚੂੰਡ ਚੂੰਡ ਕੇ ਖਾਧਾ, ਇੱਥੇ ਦਸ ਸਾਲਾਂ ਬਾਅਦ ਪੇ ਕਮਿਸ਼ਨ ਦਿੱਤਾ ਜਾਂਦਾ ਤੇ ਉਹ ਵੀ ਤਰੁੱਟੀਆਂ ਭਰਪੂਰ ਪੇ ਕਮਿਸ਼ਨ ਦਿੱਤਾ ਜਾਂਦਾ। ਗੱਲ ਚੇਤੇ ਰੱਖਣ ਵਾਲੀ ਆ ਬਈ ਪੰਜਾਬ ਦੇਸ਼ ਦੇ ਵਿੱਚ ਪੂਰੇ ਦੋ ਸੂਬੇ ਨੇ ਇਕੱਲੇ ਜਿਨ੍ਹਾਂ ਨੂੰ ਪੰਜਾਹ ਪਰਸੈਂਟ ਤੋਂ ਘੱਟ ਡੀਏ ਮਿਲਦਾ। ਇੱਕ ਪੱਛਮੀ ਬੰਗਾਲ ਜਿੱਥੇ ਸਿਰਫ ਚੌਦਾਂ ਪਰਸੈਂਟ ਡੀਏ ਮਿਲ ਰਿਹਾ ਤੇ ਇੱਕ ਪੰਜਾਬ ਵਾਲੇ ਆ ਜਿੱਥੇ ਅਠੱਤੀ ਪਰਸੈਂਟ ਡੀਏ ਮਿਲ ਰਿਹਾ। ਇੱਕ ਕਰੋੜ ਅਸਾਮੀਆਂ ਪੂਰੇ ਦੇਸ਼ ਪੱਧਰ ਦੇ ਉੱਤੇ ਖਾਲੀ ਨੇ, ਪੂਰੇ ਪੰਜਾਬ ਦੇ ਵਿੱਚ ਲੱਖਾਂ ਅਸਾਮੀਆਂ ਖਾਲੀ ਨੇ। ਉਹਨਾਂ ਨੂੰ ਭਰਨ ਵਾਸਤੇ ਸਰਕਾਰਾਂ ਵੱਲੋਂ ਕਿਸੇ ਕਿਸਮ ਦੀ ਚਾਰਾਜੋਈ ਨਹੀਂ ਕੀਤੀ ਜਾ ਰਹੀ। ਇਸ ਗੱਲ ਤੋਂ ਗੱਲ ਸਾਫ਼ ਹੁੰਦੀ ਆ ਔਰ ਸਪਸ਼ਟ ਹੁੰਦੀ ਆ ਕਿ ਪੰਜਾਬ ਦੀ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ, ਮਾਣ ਭੱਤਾ ਵਰਕਰਾਂ ਨੂੰ ਸੁਖਾਲਿਆਂ ਕੁਝ ਦੇਣ ਵਾਲੀ ਨਹੀਂ ਹੈਗੀ। ਇਸ ਕਰਕੇ ਪੰਜਾਬ ਦੇ ਸਾਂਝੇ ਫਰੰਟ ਨੇ ਦਸ ਤਰੀਕ ਨੂੰ ਲੁਧਿਆਣੇ 'ਚ ਇੱਕ ਮੀਟਿੰਗ ਕੀਤੀ ਸੀ ਸਾਂਝੇ ਫਰੰਟ ਨੇ, ਜਿਹਦੇ ਚੋਂ ਆ ਰੈਲੀ ਨਿਕਲ ਕੇ ਆਈ ਆ। ਬਾਈ ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੁਲਾਜ਼ਮਾਂ ਦੇ ਸਾਂਝੇ ਫਰੰਟ ਨੂੰ, ਪੈਨਸ਼ਨਰਾਂ ਦੇ ਸਾਂਝੇ ਫਰੰਟ ਨੂੰ ਮੀਟਿੰਗ ਦਾ ਸੱਦਾ ਦਿੱਤਾ ਹੋਇਆ, ਜਿਹਦਾ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਆ ਤਾਂ ਕਿ ਉਸ ਮੀਟਿੰਗ ਨੂੰ ਸਫਲ ਬਣਾਇਆ ਜਾ ਸਕੇ, ਕਿਉਂਕਿ ਪਹਿਲੀਆਂ ਮੀਟਿੰਗਾਂ ਜਿਹੜੀਆਂ ਨੇ ਉਹਦੇ ਤੋਂ ਇਹ ਮੁੱਖ ਮੰਤਰੀ ਲਗਾਤਾਰ ਭੱਜਦਾ ਰਿਹਾ। ਇਸ ਕਰਕੇ ਸਾਨੂੰ ਬਰਨਾਲੇ 'ਚ ਤੇ ਚੱਬੇਵਾਲ 'ਚ ਇਕੱਠ ਕਰਨਾ ਪਿਆ। ਪਰ ਜਾਂਦਾ ਜਾਂਦਾ ਸਮਾਂ ਹੋ ਗਿਆ, ਘੰਟੀ ਵੱਜ ਗਈ। ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਇੱਥੇ ਸੀਆਈਡੀ ਤੇ ਪ੍ਰਸ਼ਾਸਨ ਦੇ ਲੋਕ ਫਿਰਦੇ ਹੋਣਗੇ, ਅਸੀਂ ਉਹਨਾਂ ਦੇ ਰਾਹੀਂ ਇਸ ਮੰਚ ਤੋਂ ਪੰਜਾਬ ਸਰਕਾਰ ਨੂੰ ਗੱਲ ਪਹੁੰਚਾਉਣੀ ਚਾਹੁੰਦੇ ਆ ਕਿ ਅਸੀਂ ਅੱਜ ਇੱਥੇ ਸਿਰਫ ਇਹ ਗੱਲ ਕਹਿਣ ਆਏ ਆ ਬਈ ਸਿੱਧੇ ਹੋ ਕੇ ਮੀਟਿੰਗਾਂ ਕਰੋ, ਸਿੱਧੇ ਹੋ ਕੇ ਮੀਟਿੰਗਾਂ ਕਰੋ, ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਮਸਲੇ ਹੱਲ।
ਕਰੋ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਲੰਧਰ ਵਾਂਗੂ ਪੋਲੀ ਪਤਲੀ ਮੀਟਿੰਗ ਨਾਲ ਅਸੀਂ ਵੀ ਨਹੀਂ ਮਿਲਣਾ, ਤੇ ਫਿਰ ਚੱਬੇਵਾਲ 'ਚ, ਫਿਰ ਬਰਨਾਲੇ ਦੀ ਧਰਤੀ 'ਚ ਟੱਕਰਾਂਗੇ ਸਿੱਧੇ ਮੱਥੇ। ਫਿਰ ਤੁਹਾਨੂੰ ਦੇਖ ਲਿਓ ਜਿਹੜਾ ਕੁਝ ਹੋਣਾ। ਇਹ ਸੀਆਈਡੀ ਵਾਲਿਆਂ ਦੇ ਅਸੀਂ ਕੰਨੀਂ ਕੱਢ ਦੇਣਾ ਚਾਹੁੰਦੇ ਆ ਤਾਂ ਕਿ ਮੀਟਿੰਗ ਜਿਹੜੀ ਆ ਸਫਲ ਹੋਵੇ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।